ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ। ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀ।
ਸਮਾਣਾ ਸ਼ਹਿਰ ਦੇ ਕਮੇਟੀ ਚੌਂਕ ਦੇ ਵਿੱਚ ਮਹਿਰਾ ਬਰਾਦਰੀ ਵੱਲੋਂ ਹਰ ਸਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਇਹ ਜੋ ਦੁੱਧ ਦਾ ਲੰਗਰ ਚਲਾਇਆ ਜਾਂਦਾ ਹੈ, ਪਿਛਲੇ ਕਈ ਸਾਲਾਂ ਤੋਂ ਨਿਰੰਤਰ ਜਾਰੀ ਹੈ ਔਰ ਜੋ ਹਰ ਸਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਮਹਿਰਾ ਬਰਾਦਰੀ ਵੱਲੋਂ ਮਿਲ ਕੇ ਇਹ ਲੰਗਰ ਲਗਾਇਆ ਜਾਂਦਾ ਹੈ ਔਰ ਸ਼ਹਿਰ ਨਿਵਾਸੀਆਂ ਦੀ ਸਹਿਯੋਗ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਮਹਿਰਾ ਬਰਾਦਰੀ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ, ਜੋ ਕਿ ਦੁੱਧ ਦਾ ਲੰਗਰ ਚਲਾਇਆ ਜਾਂਦਾ ਹੈ ਔਰ ਇਸ ਤੋਂ ਇਲਾਵਾ, ਦੁੱਧ ਦੇ ਲੰਗਰ ਤੋਂ ਇਲਾਵਾ ਇਹਨਾਂ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਦੁੱਧ ਨੂੰ ਗਰਮ ਕੀਤਾ ਜਾ ਰਿਹਾ ਔਰ ਇਹ ਦੁੱਧ ਗਰਮ ਕਰਕੇ ਇਹਦੇ ਵਿੱਚ ਭਾਂਤ-ਭਾਂਤ ਦੇ ਪਦਾਰਥ ਪਾਏ ਜਾਂਦੇ ਨੇ, ਕਾਜੂ, ਬਦਾਮ, ਹਲਦੀ, ਹੋਰ ਕਈ ਤਰ੍ਹਾਂ ਦੇ, ਜੋ ਕਿ ਅੱਗੇ ਫਿਰ ਸੰਗਤ ਵਿੱਚ ਵਰਤਾਇਆ ਜਾਂਦਾ ਹੈ ਇਸ ਦੁੱਧ ਨੂੰ ਜਾ ਕੇ ਔਰ ਸੰਗਤ ਪੀ ਕੇ ਨਿਹਾਲ ਹੋ ਰਹੀ ਹੈ। ਹਾਲਾਂਕਿ ਬਹੁਤ ਜ਼ਿਆਦਾ ਠੰਡ ਹੈ ਔਰ ਠੰਡ ਦੇ ਵਿੱਚ ਇਹ ਦੁੱਧ ਦੀ ਸੇਵਾ ਹੈ ਜੋ ਕਿ ਆਮ ਆਉਣ ਜਾਣ ਵਾਲੀਆਂ ਸੰਗਤਾਂ ਭਰਪੂਰ ਲਾਹਾ ਲੈ ਰਹੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਇੱਧਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਬਰਤਨਾਂ ਦੀ ਸੇਵਾ ਕਰ ਰਹੇ ਨੇ ਬਹੁਤ ਜ਼ਿਆਦਾ ਸਿੰਘ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਆਹ ਦੇਖੋ ਤੁਸੀਂ ਤਸਵੀਰਾਂ ਵਿੱਚ, ਇਹ ਬਰਤਨਾਂ ਦੀ ਸੇਵਾ ਹੋ ਰਹੀ ਜੋ ਕਿ ਜੂਠੇ ਭਾਂਡੇ ਧੋਏ ਜਾ ਰਹੇ ਨੇ। ਆਪਣੇ ਆਪਣੇ ਹਿਸਾਬ ਨਾਲ ਹਰ ਕੋਈ ਸੇਵਾ ਕਰ ਰਿਹਾ ਇਸ ਦੁੱਧ ਦੇ ਲੰਗਰ ਦੇ ਵੇਲੇ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਜੋ ਲੰਗਰ ਲਗਾਇਆ ਹੋਇਆ ਔਰ ਜੋ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਬਾਬਾ ਮੋਤੀ ਰਾਮ ਮਹਿਰਾ ਨੇ ਦੁੱਧ ਪਿਆਇਆ ਸੀ ਔਰ ਇਸੇ ਹੀ ਗੱਲ ਦੇ ਨਾਲ ਸੰਬੰਧਿਤ ਇੱਥੇ ਆ ਤੁਹਾਨੂੰ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇੱਕ ਵੱਡੇ ਪਰਦੇ ਤੇ ਲਗਾ ਕੇ ਧਾਰਮਿਕ ਫਿਲਮਾਂ ਵਿਖਾਈਆਂ ਜਾਂਦੀਆਂ ਜੋ ਸਾਹਿਬਜ਼ਾਦਿਆਂ ਦੀਆਂ ਕਿਵੇਂ ਕਿਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ ਉਹਨਾਂ ਨੇ। ਇਹ ਸਾਰਾ ਵਰਤਾਂਤ ਇਹ ਵੱਡੇ ਪਰਦੇ ਤੇ ਲਗਾ ਕੇ ਇਹ ਵੀ ਮਹਿਰਾ ਬਰਾਦਰੀ ਵੱਲੋਂ ਹੀ ਇਸ ਦਾ ਵੀ ਜੋ ਕੀਤਾ ਜਾਂਦਾ, ਜੋ ਸੌਰਵ ਡੀਜੇ ਹੈ ਜੋ ਉਹਦੇ ਵੱਲੋਂ ਸਾਰਾ ਪ੍ਰਬੰਧ ਬਿਨਾਂ ਕਿਸੇ ਪੈਸੇ ਲਏ ਤੋਂ ਕੀਤਾ ਜਾਂਦਾ ਹਰ ਸਾਲ, ਪਿਛਲੇ ਕਈ ਸਾਲਾਂ ਤੋਂ ਨਿਰੰਤਰ ਜਾਰੀ ਹੈ। ਮਤਲਬ ਇਹ ਜੋ ਲੰਗਰ ਦੇ ਨਾਲ ਨਾਲ ਔਰ ਜੇ ਗੱਲ ਕਰੀਏ ਪਿੱਛੇ ਚੌਲਾਂ ਦਾ ਲੰਗਰ ਵੀ ਤਿਆਰ ਹੈ, ਜੇ ਕਿਸੇ ਨੇ ਚੌਲ ਔਰ ਦਹੀਂ ਚੌਲ ਜੋ ਨਮਕੀਨੇ ਚੌਲ ਨੇ ਇਹ ਵੀ ਵਰਤਾਏ ਜਾ ਰਹੇ ਨੇ। ਅਨਿਲ ਕੁਮਾਰ ਹੈ ਜੋ ਕਿ ਫਾਇਰ ਬ੍ਰਿਗੇਡ ਦੇ ਵਿੱਚ ਮੁਲਾਜ਼ਮ ਨੇ ਔਰ ਉਹਨਾਂ ਦੇ ਸਾਰੇ ਹੋਰ ਸਾਥੀਆਂ ਵੱਲੋਂ ਸਹਿਯੋਗ ਕਰਕੇ ਇਹ ਉਪਰਾਲਾ ਕੀਤਾ ਜਾਂਦਾ ਹੈ ਹਰ ਸਾਲ। ਇਹ ਲਗਾਤਾਰ ਨਿਰੰਤਰ ਕਈ ਸਾਲਾਂ ਤੋਂ ਜਾਰੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਵੇਂ ਚੌਲਾਂ ਦੇ ਜੋ ਟੱਪ ਭਰੇ ਹੋਏ ਨੇ ਜੋ ਵਰਤਾਏ ਜਾ ਰਹੇ ਨੇ ਔਰ ਸੰਗਤ ਛਕ ਰਹੀ ਹੈ ਦਿਲ ਖੋਲ੍ਹ ਕੇ। ਔਰ ਹੁਣ ਤੁਹਾਡੀ ਗੱਲ ਕਰਵਾਉਂਦੇ ਹਾਂ ਇਹਨਾਂ ਪ੍ਰਬੰਧਕਾਂ ਦੇ ਨਾਲ ਕਿ ਕਿਵੇਂ ਕਿਵੇਂ ਸਾਰਾ ਪ੍ਰਬੰਧ ਚੱਲਦਾ ਹੈ ਇਸ ਕਮੇਟੀ ਵੱਲੋਂ।
ਮੇਰਾ ਨਾਮ ਸਰਦਾਰ ਮਹਿੰਦਰ ਸਿੰਘ ਜੀ ਤੇ ਮੈਂ ਮੀਡੀਆ ਦੇ ਥਰੂ ਪਹਿਲਾਂ ਤਾਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਸ਼ੁਕਰੀਆ। ਤੇ ਆਪਾਂ ਬਾਬਾ ਮੋਤੀ ਰਾਮ ਮਹਿਰੇ ਦੇ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੀੜ ਤੇ ਉਹਨਾਂ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਸਾਰੀ ਸੰਗਤ ਅੱਗੇ ਬੇਨਤੀ ਇਹੀ ਕਰਦੇ ਹਾਂ ਵੀ ਇਹਨਾਂ ਦੀ ਯਾਦ ਵਿੱਚ ਹੀ ਅਸੀਂ ਦੁੱਧ ਦਾ ਲੰਗਰ ਚਲਾਉਂਦੇ ਹਾਂ, ਅਸੀਂ ਚਲਾਉਂਦੇ ਰਹਾਂਗੇ ਜਦ ਤੱਕ ਵੀ ਮਤਲਬ ਸਾਡੀ ਕਿਰਪਾ ਹੋਏਗੀ ਬਾਬੇ ਮੋਤੀ ਰਾਮ ਮਹਿਰੇ ਦੀ, ਅਸੀਂ ਉਹਨਾਂ ਦੀ ਯਾਦ ਵਿੱਚ ਦੁੱਧ ਦਾ ਲੰਗਰ ਹੀ ਚਲਾਵਾਂਗੇ ਤੇ ਤਨੋਂ ਮਨੋਂ ਹੀ ਸੇਵਾ ਕਰਾਂਗੇ।
ਬਹੁਤ ਵਧੀਆ, ਧੰਨਵਾਦ। ਹਾਂਜੀ ਪ੍ਰਧਾਨ ਸਾਹਿਬ, ਆਪਣਾ ਨਾਮ ਦੱਸੋ ਜੀ।
ਸੇਵਕ ਲਾਲ ਕੁੱਕ।
ਹਾਂਜੀ, ਇਹ ਕਦੋਂ ਤੋਂ ਲੰਗਰ ਲਗਾ ਰਹੇ ਹੋ ਤੁਸੀਂ?
ਇਹ 15ਵਾਂ ਲੰਗਰ ਹੈ ਜੀ, ਘੱਟ ਤੋਂ ਘੱਟ 15-16ਵਾਂ ਲੰਗਰ ਹੈ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਫਿਰ ਲਾਗਤ ਆ ਜਾਂਦੀ ਦੁੱਧ ਦੀ ਜੀ?
ਇਹ 10-12 ਕੁਇੰਟਲ ਦੁੱਧ ਲੱਗ ਜਾਂਦਾ ਜੀ।
ਠੀਕ ਹੈ ਜੀ। ਇਹ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਲਾਉਂਦੇ ਹੋ ਜੀ?
ਹਾਂਜੀ, ਮੋਤੀ ਰਾਮ, ਧੰਨ ਧੰਨ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਔਰ ਸ਼ਹੀਦ ਲਾਲਾਂ ਦੀ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਯਾਦ ਵਿੱਚ ਇਹ ਦੁੱਧ ਦਾ ਲੰਗਰ ਲਾਇਆ ਜਾਂਦਾ ਹੈ। ਮੋਤੀ ਰਾਮ ਮਹਿਰਾ ਜੀ ਨੇ, ਜਿਹਨੇ ਸਾਰਾ ਪਰਿਵਾਰ ਆਪਣੇ ਦੁੱਧ ਪਿਆਇਆ ਸੀ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਗੰਨੇ ਵਿੱਚ ਕੋਹਲੂ ਪੀਲ ਦਿੱਤਾ ਗਿਆ ਸੀ। ਉਹਨਾਂ ਦੀ ਯਾਦ ਵਿੱਚ ਤੇ ਇਹ ਦੁੱਧ ਦਾ ਲੰਗਰ ਲਾਇਆ ਗਿਆ ਹੈ। ਜਦ ਤੱਕ ਆਪਣੀ ਬਰਾਦਰੀ ਰਹੇਗੀ, ਮੋਤੀ ਰਾਮ ਮਹਿਰਾ ਦਾ ਨਾਂ ਰਹੇਗਾ।
ਕੀ ਨਾਂ ਹੈ ਅੰਕਲ ਜੀ ਤੁਹਾਡਾ?
ਰਾਜ ਸਿੰਘ।
ਹਾਂਜੀ, ਮਾੜਾ ਉੱਚੀ ਬੋਲਣਾ।
ਰਾਜ ਸਿੰਘ।
ਹਾਂਜੀ, ਇਹ ਕਦੋਂ ਤੋਂ ਲੰਗਰ ਲਾ ਰਹੇ ਹੋ ਜੀ ਤੁਸੀਂ ਇਹ?
ਇਹ ਕਾਫੀ ਲੰਬੇ ਸਮੇਂ ਤੋਂ ਲੰਗਰ ਚੱਲ ਰਿਹਾ ਜੀ ਲਗਾਤਾਰ।
ਠੀਕ ਹੈ ਜੀ।
ਮਹਾਰਾਜ ਦੀ ਕਿਰਪਾ ਨਾਲ।
ਇਹ ਮਹਿਰਾ ਬਰਾਦਰੀ ਵੱਲੋਂ ਲਾਇਆ ਜਾਂਦਾ ਜੀ?
ਹਾਂਜੀ, ਮਹਿਰਾ ਬਰਾਦਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਦੁੱਧ ਦਾ ਲੰਗਰ ਲਗਾਇਆ ਜਾਂਦਾ। ਮਾਤਾ ਗੁਜਰ ਕੌਰ, ਉਹਨਾਂ ਦੇ ਚਾਰੇ ਸਾਹਿਬਜ਼ਾਦੇ ਅਤੇ ਮੋਤੀ ਰਾਮ ਮਹਿਰਾ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਲੰਗਰ ਲਾਇਆ ਜਾਂਦਾ।
ਠੀਕ ਹੈ ਜੀ, ਮਿਹਰਬਾਨੀ।
ਮੇਰਾ ਨਾਮ ਡਾਕਟਰ ਸੁਖਦੇਵ ਮਹਿਰਾ ਜੀ।
ਠੀਕ ਹੈ ਜੀ, ਇਹ ਕਦੋਂ ਤੋਂ ਸੇਵਾ ਕਰ ਰਹੇ ਹੋ ਤੁਸੀਂ?
ਇਹ ਅਸੀਂ 20-25 ਸਾਲਾਂ ਤੋਂ ਸੇਵਾ ਕਰ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕਿੰਨੀ ਕੁ ਲਾਗਤ ਆ ਜਾਂਦੀ ਤੁਹਾਡੇ ਫਿਰ ਇੱਥੇ ਦੁੱਧ ਵਗੈਰਾ ਦੀ ਜੇ ਗੱਲ ਕਰੀਏ?
ਇੱਥੇ 10 ਕੁਇੰਟਲ ਤੋਂ ਉੱਪਰ ਸਾਡਾ ਦੁੱਧ ਸਾਡਾ।
ਠੀਕ ਹੈ ਜੀ। ਚਲੋ, ਬਹੁਤ ਵਧੀਆ ਉਪਰਾਲਾ ਜੀ ਤੁਹਾਡਾ, ਵੈਸੇ ਹਰ ਸਾਲ ਤੁਸੀਂ ਕਰਦੇ ਹੋ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ, ਕਮੇਟੀ ਕਾਲੀ ਮਾਤਾ ਮੰਦਿਰ ਤੋਂ ਧੰਨਵਾਦ ਸਾਡਾ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੋਤੀ ਮਹਿਰਾ, ਜਿਹਨੇ ਲਾਲਾਂ ਤਾਈਂ ਦੁੱਧ ਪਿਆਇਆ, ਉਹਨਾਂ ਦਾ ਸਾਰਾ ਪਰਿਵਾਰ ਕੋਹੜੂਆਂ 'ਚ ਕੋਹੜ ਦਿੱਤਾ ਸੀ। ਮਹਿਰਾ ਬਰਾਦਰੀ ਵੱਲੋਂ ਇਹ ਆਏ ਸਾਲ ਦੁੱਧ ਦਾ ਲੰਗਰ ਲਾਇਆ ਜਾਂਦਾ ਹੈ। ਜਿਹੜੇ ਵੀ ਦਾਨੀ ਸੱਜਣ ਦਾਨ ਦਿੰਦੇ, ਦੁੱਧ ਦੇ ਵਿੱਚ ਹਿੱਸਾ ਪਾਉਂਦੇ ਨੇ, ਉਹਨਾਂ ਦਾ ਵੀ ਧੰਨਵਾਦ। ਇਸ ਕਰਕੇ ਧੰਨ ਮੋਤੀ ਮਹਿਰਾ ਜਿਹਨੇ ਲਾਲਾਂ ਤਾਈਂ ਦੁੱਧ ਪਿਆਇਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ।
ਭਵਜ ਤੁਮਾਰਾ ਇਹ ਮਾਨ ਹੋਵੋ, ਹਰ ਚਰਨਾ ਹੋ ਕਉ ਲਾਗ, ਹਰ ਚਰਨਾ ਹੋ ਕਉ ਲਾਗ। ਨਾਨਕ ਦਾਸ ਉਨ ਸੰਗ ਲਪਟਾਇਓ।